ਪੰਜਾਬ ਦੇ ਵਿੱਚ ਲਗਾਤਾਰ ਕ੍ਰਾਈਮ ਦੇ ਮੁੱਦੇ ਵਧਦੇ ਪਏ ਨੇ। ਅਜਿਹੇ ਦੇ ਵਿੱਚ ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਡਾਕਟਰ ਦੀ ਦੁਕਾਨ ਤੇ ਜਿਸ ਤਰ੍ਹਾਂ ਭੰਨਤੋੜ ਕੀਤੀ ਗਈ ਹੈ ਤੇ ਦੂਸਰੇ ਪਾਸੇ ਇੱਥੇ ਪੁਲਿਸ ਹੀ ਪੁਲਿਸ ਤੇ ਲੋਕ ਵੀ ਖੜੇ ਆ। ਪਰ ਇੱਥੇ ਜਨਾਬ ਬਹੁਤ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜ਼ਿਕਰੇ ਖਾਸ ਹੈ ਕਿ ਇਹ ਤਸਵੀਰਾਂ ਕਪੂਰਥਲਾ ਦੇ ਸਬ ਡਿਵੀਜ਼ਨਲ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ। ਪੁਲਿਸ ਅਨੁਸਾਰ ਬੀਤੀ ਰਾਤ ਕਰੀਬ ਡੇਢ ਦੋ ਵਜੇ ਸੁਲਤਾਨਪੁਰ ਲੋਧੀ ਦੇ ਪਿੰਡ ਸੁਲਤਾਨਪੁਰ ਲੋਧੀ ਦੇ ਪਿੰਡ ਭਾਣੋ ਲੰਗਾ ਦੇ ਅੱਡੇ ਤੇ ਸਥਿਤ ਮਾਰਕੀਟ ਵਿੱਚ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਚੋਰ ਦੁਕਾਨਦਾਰ ਦਾ ਸ਼ਟਰ ਤੋੜ ਰਹੇ ਸਨ। ਇੰਨੇ ਨੂੰ ਦੁਕਾਨਦਾਰ ਦੁਕਾਨ ਦਾ ਮਾਲਕ R M P doctor Gurcharan Singh ਨੂੰ ਇਸ ਘਟਨਾ ਬਾਬਤ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਚੋਰਾਂ ਨੂੰ ਭਜਾਉਣ ਲਈ ਉਕਤ ਡਾਕਟਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮੌਕੇ ਤੇ ਪਹੁੰਚਦਾ, ਜਿੱਥੇ ਕਥਿਤ ਤੌਰ ਤੇ ਚੋਰਾਂ ਦੇ ਨਾਲ ਉਹ ਗੁੱਥਮ ਗੁੱਥੀ ਹੋ ਜਾਂਦੇ ਹੈ। ਇਸ ਦੌਰਾਨ ਡਾਕਟਰ ਦੀ ਲਾਇਸੈਂਸੀ ਬੰਦੂਕ ਵਿੱਚੋਂ ਫਾਇਰ ਹੋ ਜਾਂਦਾ, ਜੋ ਕਥਿਤ ਤੌਰ ਤੇ ਡਾਕਟਰ ਦੇ ਹੀ ਲੱਗ ਜਾਂਦਾ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਘਟਨਾ ਵਿੱਚ ਇੱਕ ਚੋਰ ਦੀ ਵੀ ਜੋ ਮੌਤ ਹੋਈ ਹੈ, ਇਸ ਤੋਂ ਬਾਅਦ ਹਰ ਪਾਸੇ ਇਹ ਸਵਾਲ ਪੈਦਾ ਹੁੰਦਾ ਪਿਆ ਹੈ ਕਿ ਆਖਿਰ ਪੂਰਾ ਇਹ ਘਟਨਾਕ੍ਰਮ ਵਾਪਰਦਾ ਕਿਵੇਂ ਪਿਆ ਹੈ। ਇਸ ਤੋਂ ਬਾਅਦ ਸਥਾਨਕ ਲੋਕਾਂ ਦੇ ਵੱਲੋਂ ਅਤੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ- ਇਸ ਬਾਬਤ ਅਹਿਮ ਜਾਣਕਾਰੀ ਦਿੱਤੀ ਗਈ।
ਵੀ ਇੱਥੇ ਵਾਰਦਾਤਾਂ ਬਹੁਤ ਹੁੰਦੀਆਂ, ਚਾਰ ਪੰਜ ਚੋਰੀਆਂ ਤਾਂ ਇੱਥੇ ਹੋ ਗਈਆਂ ਅੱਡੇ ਤੇ, ਤੇ ਰਾਤ ਆ ਫੇਰ ਵਾਰਦਾਤ ਹੋਈ ਆ। ਸਾਡੇ ਭਰਾ ਹੀ ਸੀ, ਬਣੇ ਸੀ, ਬਹੁਤ ਨਾਈਸ ਸੀ। ਰਾਤ ਵੀ ਆਈਦਾ ਸੀ, ਰਾਤ ਵੀ। ਇਹਦਾ ਕਰਕੇ ਇੱਥੇ ਕੋਈ ਗਸ਼ਤ ਵਗੈਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਤ ਨੂੰ।
ਸਰ, ਪੂਰੀਆਂ ਘਟਨਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਵਿਚਾਰੀ ਕੀ ਕਰੇ, ਮੁਲਾਜ਼ਮ ਹੀ ਹੈ ਨਹੀਂ। ਹੁਣ ਮੁੱਠਾਂ ਵਾਲੇ ਸਾਡੇ ਚੌਕੀ ਚਾਰ ਮੁਲਾਜ਼ਮ ਹੁੰਦੇ ਆ, ਉਹ ਕੀ ਕਰਨਗੇ, ਕਿੱਥੇ ਜਾਣਗੇ ਰਾਤ ਨੂੰ ਆ? ਇਸ ਕਰਕੇ ਮੁਲਾਜ਼ਮ ਸਰਕਾਰ ਹੀ ਨਹੀਂ ਦੇ ਰਹੀ। ਸਰਕਾਰ ਮੁਲਾਜ਼ਮ ਦੇਵੇ ਤਾਂ।
ਆਏ ਦਿਨ ਹੁੰਦੀਆਂ ਰਹਿੰਦੀਆਂ ਇੱਥੇ?
ਹੁੰਦੀਆਂ ਜੀ, ਰੋਜ਼ ਹੀ ਹੁੰਦੀਆਂ। ਪਰਸੋਂ ਮੇਰੇ ਪਿੰਡ ਹੋਈ ਆ ਪੁਲ ਥੱਲੇ ਸਾਢੇ ਚਾਰ ਵਜੇ ਹੀ ਉਹ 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 ਰੇਹੜੀ ਵਾਲਾ ਲੁੱਟ ਲਿਆ। ਹਾਂ,
ਜਿਹੜੇ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ?
ਇਹ ਸਾਡੇ ਭਾਈ ਸਾਹਿਬ ਹੀ ਸੀ, ਬਹੁਤ ਨੇੜ ਸੀ ਸਾਡਾ ਇਹਨਾਂ ਨਾਲ। ਹਾਂਜੀ, ਭਰਾਵਾਂ ਨਾਲ ਜ਼ਿਆਦਾ ਸੀ।
ਕੀ ਘਟਨਾ ਵਾਪਰੀ, ਕੋਈ ਬੜਾ ਪਤਾ ਲੱਗਾ ਕੁਛ?
ਨਹੀਂ, ਕੋਈ ਨਹੀਂ, ਮੈਂ ਹੁਣੇ ਆਇਆ ਹੀ ਆ ਪਿੰਡੋਂ, ਪਤਾ ਲੱਗਾ ਸਵੇਰੇ ਫੋਨ ਗਿਆ ਤੇ ਹੁਣ ਚੱਲੇ ਆ ਪਤਾ ਲੈਣੇ।
ਤੋਂ। ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ, ਪ- ਅੱਡਾ ਭਾਣੋ ਲੰਗਾ, ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਜੀਆਂ ਤੋਂ ਕੋਈ ਤੀਹ ਪੈਂਤੀ ਸਾਲ ਤੋਂ ਇੱਥੇ ਦੁਕਾ- ਦੁਕਾਨ ਮੈਡੀਕਲ ਦੀ ਚਲਾ ਰਹੇ ਸੀ, ਡਾਕਟਰ ਦਾ ਪੇਸ਼ਾ ਸੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ। ਤੇ ਅੱਗੇ ਕੁਛ ਇਹ ਹਫਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਮੈਂ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂ ਕੇ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ। ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰੇ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਹੇ ਸੀਗੇ। ਇਹ ਡਾਕਟਰ ਗੁਰਚਰਨ ਸਿੰਘ ਜੀ ਦੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਤੇ ਆਉਂਦਿਆਂ ਨੂੰ ਉਹ ਸ਼ਟਰ ਤੋੜਨ ਡਏ ਸੀਗੇ। ਆਪਦੇ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ। ਇਹ ਨਹੀਂ ਪਤਾ ਲੱਗਿਆ ਕਿਹੜੇ ਹਿਸਾਬ ਨਾਲ ਗੋਲੀ ਚੱਲੀ, ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ, ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ, ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ।
ਇਹ ਭਾਜੀ ਭਾਣੋ ਲੰਗਾ ਮਾਰਕੀਟ ਹੈਗੀ ਆ, ਉੱਥੇ ਇਹ ਵਾਰਦਾਤ ਹੋਈ ਰਾਤ ਕੋਈ ਡੇਢ ਦੋ ਵਜੇ। ਦੋ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ, ਉੱਥੇ ਆਏ ਹੈਗੇ ਆ ਤੇ ਉਹਦਾ ਅਲਾਰਮ ਵੱਜਣ ਕਰਕੇ ਤੇ ਇੱਕ ਜਾਂ ਉਹਦੇ ਗੁਆਂਢੀ ਲਗਾਉਣ ਕਰਕੇ ਉਸ ਮਾਲਕ ਨੇ ਆਪ- ਜਲਦੀ ਜਲਦੀ ਆਪਣਾ ਹਥਿਆਰ ਲੈ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਉੱਥੇ ਮੌਕੇ ਤੇ ਪੁੱਜੇ ਆ, ਜਿੱਥੇ ਇਹ ਦੋ ਚੋਰ ਉਹਦੇ ਦੁਕਾਨ ਨੂੰ ਤੋੜ ਰਹੇ ਸੀਗੇ। ਤੇ ਉਹ ਦੋਨਾਂ ਭਰਾ- ਅਹ ਮੁੰਡਿਆਂ ਨੇ ਉੱਤਰ ਕੇ ਭੱਜ ਕੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ ਤੇ ਇਹ ਉਹ ਜਿਹੜਾ ਬੰਦਾ ਇਹਦੇ ਨਾਲ ਬਹਿਸ ਕਰਨ ਲੱਗ ਪਿਆ ਹੈਗਾ, ਇੱਕ ਭੱਜ ਗਿਆ ਵਿੱਚੋਂ ਹੈਗਾ ਤੇ ਉਹਦੇ ਵਿੱਚ ਵੀ ਇਹਨਾਂ ਦੇ ਆਪਦੇ ਬਹਿਸ ਦੇ ਵਿੱਚ ਜਿਹੜੇ ਮਾਲਕ ਦੀ ਲਾਇਸੈਂਸੀ ਰਾਈਫਲ ਹੈਗੀ ਆ, ਜਿਹਦੇ ਵਿੱਚ ਫਾਇਰ ਹੋ ਫਾਇਰ ਹੋ ਗਿਆ ਤੇ ਉਹਦੀ ਡੈਥ ਹੋ ਗਈ ਹੈਗੀ ਆ। ਇਹ ਵੀ ਬੰਦੇ ਦੀ ਬਹਿਸ ਦਾ ਜੋ ਚੋਰ ਹੈਗਾ, ਇਹਦੀ ਵੀ ਮੌਤ ਹੋਈ ਆ। ਤਫਤੀਸ਼ ਫਿਲਹਾਲ ਜਾਰੀ ਹੈਗੀ ਆ, ਜੋ ਅਸਲੀਅਤ ਹੋਊਗੀ ਉਹਦਾ ਤੁਹਾਡੇ ਸਾਹਮਣੇ ਲਿਆਂਦੀ ਜਾਊਗੀ। Thank you.